ਮਾਰੇ ਪਾਲੇ ਕੱਪੜੇ ਆ ਚੰਗਾ ਆ ਠੀਕ ਆ ਆ ਵਧ ਗਿਆ ਸਾਰਿਆਂ ਨੇ ਪਾਰੇ ਸਾਰਿਆਂ ਨੇ ਆਨੂ ਲਿਆ ਵਾ ਤੇ ਕਿਥੇ ਗੁਰਪ੍ਰੀਤ ਗੁਰਪ੍ਰੀਤ ਇੱਥੇ ਹੋਵੇ ਅੰਦਰ ਹੀ ਲੱਗੀ ਰਖੜੀ ਬੰਨਣ ਤਾਂ ਚਲੋ ਤੁਸੀਂ ਵੀ ਅੰਦਰ ਆਓ ਵੀ ਚੱਲਿਆ ਮੈਂ ਤੇ ਮੇਰੀ ਗੱਲ ਸੁਣ ਲਓ ਮੈਂ ਕਿਹਾ ਹੁਣੇ ਇਹ ਨਾ ਪੈਸੇ ਵੜਾਉਣ ਡੈ ਪਿਓ ਤੇ ਕੁੜੀ ਨੂੰ ਗਿਫਟ ਦਾ ਦੇ ਦਿਓ ਲਾਰਾ ਭਿਜਾ ਉਹਦੇ ਗਿਫਟ ਲੈ ਆਇਆ ਅਜੇ ਉਹਨੇ 3-4 ਦਿਨ ਰਹਿਣਾ ਵਾ ਤੇ ਜਦੋਂ ਜਾਣਾ ਵਾ ਨਾ ਉਹਦੇ ਨੂੰ ਰਖੜੀ ਦਾ ਦੇਣਾ ਕਾਰ ਵਿਹਾਰ ਤੇ ਜੇ ਹੁਣੇ ਪੈਸੇ ਫੜਾਤੇ ਨਾ ਤਾਂ ਮੈਂ ਜਾਣ ਲੱਗਿਆ ਫੇਰ ਇੱਕ ਵਖਣਾ ਮੈਨੂੰ ਕੋਈ ਨਾ ਕੋਈ ਪਿਆਰ ਮਿਲੇ ਫੇਰ ਜਾਂਦੇ ਆ ਤੇ ਘੜੀ ਘੜੀ ਰੁੱਖਾਂ ਨਾਲ ਪੈਸੇ ਨਹੀਂਗੇ ਲੱਗੇ ਇੱਕੋ ਵਾਰੀ ਜੋ ਦੇਣਾ ਉਹ ਦੇਣਾ ਉਹ ਚੰਗਾ بابا ਚੰਗਾ ਇਦਾਂ ਹੀ ਕਰ ਲਊਗਾ ਪਹਿਲਾਂ ਸੁਣਦੇ ਰਹੇ ਚੁੱਪ ਕਰਕੇ ਚੁੱਪ ਰਹੇ ਤੇ ਮੁੜ ਕੇ ਤੁਰ ਲੱਗਿਆ ਚੰਗਾ بابا ਚੰਗਾ ਉਹ ਪਤਾ ਵਾ ਮੈਨੂੰ ਆ ਦੇ ਦੂੰਗਾ ਤੇ ਫਿਰ ਤੁਸੀਂ ਇਦਾਂ ਹੀ ਆਖਿਆ ਵੀ ਹਾਂ ਠੀਕ ਆ ਪਤਾ ਮੈਨੂੰ ਉਹ ਇਹਦੇ ਜਾਣ ਲੱਗਿਆ ਉਹ ਦੇ ਦਾਂਗੇ ਉਹ ਦੱਸ ਕੀ ਜੀ ਹਾਂ ਆ ਜਾ ਤੂੰ ਵੀ ਆਏ ਕਿ ਤੂੰ ਹੁਣ ਇੱਥੇ ਅੰਦਰ ਸੋ ਤੇ ਮੈਂ ਤੇ ਉੱਥੇ ਚੱਲੀ ਅੰਦਰ ਤੁਸੀਂ ਮੈਨੂੰ ਗੱਲ ਟੱਕਰ ਗਏ ਆ ਸਲਾਹ ਵੀ ਕਰਨੀ ਚੰਗੀ ਹੁੰਦੀ ਆ ਨਾ ਚਲ ਆ ਜਾ ਇਹ ਤਾਂ ਗੱਲ ਗੰਨ ਮੰਨੀ ਹੁੰਦੀ ਆ। ਪਰ ਦੋ ਘਟਨਾ ਪੰਦ ਨਹੀਂ ਆ ਪਸਕੇ। ਹੁਣ ਨਾ ਲੜਾਈ ਕਰੋ। ਐ। ਇਹ ਵੀ ਨਾਲੋਂ ਨਾ ਵੀਰਵੇ ਪੈਣ ਕੋ ਬਨਾਲਾ ਰਖੜੀ। ਸੋਹਣੇ ਜਿਹੇ ਗੁੱਟ ਤੇ ਸਜਾਲਾ ਰਖੜੀ। ਇਦਾਂ ਨਹੀਂ ਆਥੇ ਤੂੰ ਹੈਂ? ਨਹੀਂ ਪਤਾ। ਆ ਵੀ ਮੂੰ ਮਿੱਠਾ ਕਰਾਣਾ। ਉਹ ਲੜਨ ਦੇ ਹੀ ਉਦੋਂ ਦੀ ਤੇ। ਲੜਦੀ ਕਿਹੜੀ ਵਾਲੇ ਦਿਨ ਵੀ ਲੜਦੀ ਆ ਲੜਦੀ ਕਿਹੜੀ ਦਾ ਲੋ ਆ ਮੈਨੂੰ ਵੀ ਖਾਣੀ ਹਿੰਗੀ ਰਖੜੀਆਂ ਬਹੁਤ ਸੋਹਣੀਆਂ ਲੈਂਦੀਆਂ ਹੈ ਸਮ੍ਰਿਤ ਨੇ ਆਪਣੀ ਪਸੰਦ ਦੀਆਂ ਲੈਂਦੀਆਂ ਅੱਛਾ ਫੀਗਾ ਸੱਜੇ ਦੇ ਬੰਧਦੇ ਨੇ ਖੱਬੇ ਦੇ ਤੂੰ ਕਿਹੜੇ ਦੇ ਬੱਤੀ ਸੱਜੇ ਅੱਜਾ ਹੀ ਹਨ ਵਰਫੀ ਕਿਦਾਂ ਦੀ ਕਾਲੀ ਜੀ ਇਹ ਕੋਈ ਦੀ ਆ ਪਿਓ ਕੋਈ ਦੀ ਆ ਜਿਹੜੀ ਉਦਾਂ ਬਣਾਉਂਦੇ ਕ ਨਹੀਂ ਲੋਕੀ ਉਹ ਸੂਜੀ ਸਾਜੀ ਦੀ ਉਹ ਚਿੱਟੀ ਜਿਆਦੀ ਹੁੰਦੀ ਆ ਜਿਹੜਾ ਖੋਆ ਦਾ ਇਹਦਾ ਲਾਲ ਹੋ ਜਾਂਦਾ ਖੋਆ ਵਾ ਮਹਿੰਗੀ ਆਈ ਲੱਗਦੀ ਹੈ ਹੈ ਫਿਰ ਤੇ ਵਾ ਮਹਿੰਗੀ ਆਈ ਲੱਗਦੀ ਹਾਂ ਓਏ ਮਹਿੰਗੀ ਆਉਂਦੀ ਹੈ ਹੂੰ ਇਹ ਮਹਿੰਗੀ ਆਉਂਦੀ ਚੱਲ ਚਲੋ ਜੀ ਵਾਹ ਸੁਜੀ ਵਾਹ ਲੱਲਾ ਤੁਮੀ ਨਹੀਂ ਮੇਰਾ ਤਾਂ ਰੰਗ ਜਾ ਵੇਖ ਕੇ ਹੋਰ ਤਰ੍ਹਾਂ ਹੁੰਦਾ ਵੇ ਮੇਰਾ ਇੰਜ ਹੀ ਕਰਦਾ ਇਦਾਂ ਦੀ ਕਾਲੀ ਜੀ ਖਾਣ ਨੂੰ ਰੱਖ ਲੋ ਕੋਈ ਨਹੀਂ ਖਾਓ ਤੁਸੀਂ ਕਾਈ ਨਹੀਂ ਜੀ ਕੋਈ ਨਹੀਂ ਕਰਪੀ ਤੂੰ ਖਾ ਲੈ ਭੈਣ ਸਵਾਲ ਸਵਾਲ ਖਾਓ ਕਿ ਤੈਨੂੰ ਮੈਂ ਨਹੀਂ ਖਾਣੀ ਤੇ ਲੈ ਇਸ ਮਰੀ ਤੂੰ ਲੈ ਤੁਸੀਂ ਖਾ ਲੋ ਖਾਲਾ ਕਰਪੀ ਤੂੰ ਲੈ ਇਨੀ ਕੁ ਲੈ ਕੋਈ ਨਹੀਂ ਆਹ ਨਹੀਂ ਮੇਰਾ ਜੀ ਕਰਦਾ ਖਾਓ ਖਾ ਲੈ ਕੀ ਪਿੱਟੀ ਚੱਲੀ ਤੂੰ ਲੱਲਾ ਦੇ ਮੈਂ ਖਾ ਲੀ ਲੱਲਾ ਕੋਈ ਨਹੀਂ ਪਤਾ ਲੱਲਾ ਕਰਪੀ ਤੂੰ ਵੀ ਲੈ ਲੈ ਮੇਕ ਨਹੀਂ ਸੋ ਆਦਾ ਗੁਰਮਈਦ ਹਾਂਜੀ ਕੀ ਲੈਣਾ ਰਖੜੀ ਦਾ ਵਿੱਚ ਕੀ ਲੈਣਾ ਰਖੜੀ ਦਾ ਕੋਸ਼ਿ ਨਹੀਂ ਹੈ ਕਿਉਂ ਨਹੀਂ ਇੰਨਾ ਹੀ ਬੜਾ ਵਾ ਕੇ ਤੀ ਪਿਆਰ ਨਾ ਬੋਲਦੇ ਹੋ ਇੰਨਾ ਬੜਾ ਵਾ ਨਹੀਂ ਹਾਂ ਮੇਰੇ ਤੂੰ ਦੱਸ ਅਮੀਰ ਕੋ ਕੀ ਲੈਣਾ ਰਖੜੀ ਦਾ ਤੂੰ ਹਾਂ ਮੈਨੂੰ ਲੈ ਕੇ ਦਿੱਤਾ ਮੈਂ ਫੋਨ ਤੇ ਵੀ ਲੜਾਈ ਕੀਤੀ ਇਹੀ ਕਿ ਕਿ ਉਹ ਮੈਨੂੰ ਇਹ ਤਨ ਨਾਲ ਲੈ ਜਾਊਗਾ ਅੱਛਾ ਅੱਛਾ ਫੇਟੀ ਤੂੰ ਐਦਾਂ ਕਰੀ ਇਹਨੂੰ ਨਾਲ ਹੀ ਲੈ ਜੀ ਜਿਹੜੀ ਚੀਜ਼ ਆਖੂਗੀ ਉਹਨੂੰ ਲੈਦੀ ਉਥੋਂ ਚੰਗਾ ਠੀਕ ਹੈ ਨਾਲ ਜਾ ਕੇ ਵੀਰ ਦੇ ਨਹੀਂ ਲੈਣੀ ਕੀ ਕਰ ਤੇ ਤੂੰ ਦੱਸ ਫਿਰ ਨਹੀਂ ਨਹੀਂ ਵੀਰ ਜੀ ਕੁਛ ਵੀ ਨਹੀਂ ਲੈਣਾ ਨਹੀਂ ਨਹੀਂ ਫਿਰ ਵੀ ਹਾਂ ਇਹ ਕਿੜਾ ਲੈਣ ਦੇਂਦਾ ਤਿਆਰ ਇਹ ਜੋ ਹੈਗੀ ਲੜਨ ਕੋਈ ਨਹੀਂ ਲੈਣ ਦੇਂਦਾ ਤਿਆਰ ਇਦਾਂ ਹੀ ਹੁੰਦਾ ਵਾ ਕੇ ਇੱਕ ਅੱਜ ਪੱਜ ਹੀ ਹੁੰਦਾ ਵਾ ਕੇ ਆਪਣੇ ਮਾਪਿਆਂ ਕੋ ਧੀਆਂ ਕੋ ਨੇ ਲੈਣਾ ਹੁੰਦਾ ਵਾ ਕੋਈ ਬਹਾਨਾ ਬਣਦਾ ਹਾਂ ਇਹ ਤੇ ਤਾਰ ਤਾਂ ਹੀ ਬਣੇ ਆ ਹਾਂਜੀ ਵੀ ਬਾਨੇ ਨਾ ਹੁੰਦੀਆਂ ਧੀਆਂ ਰਖੜੀ ਬੰਦੀਆਂ ਵੀਰ ਨੂੰ ਫਿਰ ਕੋਈ ਨਾ ਕੋਈ ਪਿਆਰ ਤੇ ਦੇਣਾ ਪੈਂਦਾ ਈ ਸ਼ੁਰੂ ਤੋਂ ਰੀਤ ਤਰੀ ਆਉਣ ਡਈ ਆ ਹਾਂ ਇਹ ਤੇ ਹੈ ਹੀ ਆ ਤੇ ਜੋ ਲੈਣਾ ਵਾ ਤੂੰ ਦੱਸ ਦੀ ਮੈਨੂੰ ਨਹੀਂ ਨਹੀਂ ਤੁਸੀਂ ਜੋ ਮਰਜ਼ੀ ਦੇ ਤੁਹਾਡੀ ਮਰਜ਼ੀ ਹੋ ਗਈ ਉਹ ਦੇ ਦਿਓ ਹਨਾ ਤੇ ਮੰਗਰਨਾ ਤੇ ਫਿਰ ਰਿਸ਼ਤੇ ਜਿਹੜੇ ਤੁਹਾਨੂੰ ਮੋਣੀ ਓਖੇ ਹੋ ਜਾਂਦੇ ਆ ਹਨਾ ਨਹੀਂ ਨਹੀਂ ਫਿਰ ਵੀ ਆਪਣੇ ਕੋਈ ਮੰਦੀ ਡਿਮਾਂਡ ਵੀ ਹੁੰਦੀ ਹੈ ਜੇ ਥੋੜੀ ਗੱਲ ਹੁੰਦੀ ਆ ਨਹੀਂ ਨਹੀਂ ਕੋਈ ਡਿਮਾਂਡ ਨਹੀਂ ਹੈਗੀ ਕੋਈ ਨਹੀਂ ਜੋ ਤੁਸੀਂ ਆਖੋਗੇ ਉਹ ਲੈ ਦਾਂਗੇ ਚੰਗਾ ਚੰਗਾ ਫਿਰ ਤੁਸੀਂ ਬੋ ਏਸੀ ਥੱਲੇ ਤੇ ਮੈਂ ਵੇਖਾਂ ਬਾਹਰ ਦਾ ਹੁਣ ਕਮਲ ਲੈ ਜਾ ਫੜ ਕੇ ਕੇ ਜਾ ਕੋਈ ਨਹੀਂ ਮੈਂ ਬੈਠੀ ਠੀਕ ਗੱਲ ਸੁਣਿਓ ਇੱਥੇ ਦੱਸ ਦੇ ਚੰਗੀ ਤੇ ਸਿੰਘ ਗੱਲ ਕੋਈ ਮਾੜੀ ਨਹੀਂ ਦੱਸਣ ਲੱਗੀ ਮੁੜਕੇ ਆਖਣਾ ਲੜਦੀ ਆ ਮੈਂ ਤੇ ਉੱਥੇ ਲੱਗੀ ਹਾਂ ਬੋਲਣ ਕਿਹੜੀ ਗੱਲੋਂ ਠੀ ਤੁਹਾਡੀ ਭੈਣ ਨੇ ਕਰਤੂਤ ਕੀਤੀ ਕਿਉਂ ਕੀਆ ਐਨਾ ਡੱਬਾ ਲਿਆਈ ਆ ਬਰਫੀ ਦਾ ਹਾਂ ਹਾਏ ਰੱਬਾ ਇੱਥੇ ਕੋਈ ਟੱਬਰ ਨਹੀਂ ਵਸਦਾ ਇੱਥੇ ਮੈਨੂੰ ਤਾਂ ਸ਼ੂਗਰ ਵਾ ਤੁਹਾਨੂੰ ਵੀ ਸ਼ੂਗਰ ਵਾ ਮੁੰਡਾ ਮੇਰਾ ਕਿੰਨਾ ਮਿੱਠਾ ਖਾਂਦਾ ਕੋਈ ਨਹੀਂ ਆਉਣਾ ਵਾ ਪਤਾ ਨਹੀਂ ਕਿੰਨੇ ਕੁ ਡੱਬੇ ਲਿਓਣੇ ਆ ਮੈਂ ਤਾਂ ਹੀ ਕਹਿੰਦੀ ਸੀ ਨਾ ਉਹਨੇ ਵੱਖ-ਵੱਖ ਲਿਓਣਾ ਖਾਣ ਉਹਦੇ ਹੌਲੀ ਜੀ ਰੱਖ ਕੇ ਲਿਆਵੀ ਕੀ ਲੈ ਕੇ ਆਈ ਏ ਪਹਿਲਾਂ ਤੂੰ ਕਿਦਾਂ ਦੀਆਂ ਗੱਲਾਂ ਕਰਦੀ ਆ ਤਾਂ ਜੀ ਵੱਡੇ ਆ ਵੀ ਲੈਣ ਨੂੰ ਮੋਹ ਡੇ ਰਖੜੀ ਦੇ ਕੇ ਚਲਨੀ ਆ ਐਨਾ ਡੱਬਾ ਤੇ ਉਹਦੇ ਨੇ ਡੱਬਾ ਵੀ ਭਾਵੇਂ ਥੋੜਾ ਛੋਟਾ ਲੈਦਾ ਜਾਂ ਵੱਡਾ ਲੈਦਾ ਉਹਦੇ ਨਾਲ ਪਹਿਲਵਾਨ ਬਣ ਜਾਣਾ ਖਾ ਕੇ ਉਹ ਜਾਓ ਕੁੜੀਆਂ ਤੇ ਆ ਖਾਂਡੀ ਮਾਸਾ ਨਾਲੀ ਦਾ ਚਤਾ ਦਿੰਦੀਆਂ ਦੀ ਗੱਲ ਹੀ ਕੋਈ ਨਹੀਂ ਹੁੰਦੀ ਹੂੰ ਐਡੀ ਦੂਰੋਂ ਆਈ ਰੈਪ ਆੜਾ ਖਰਚ ਕੇ ਤੇ ਖਾਂਡੀ ਫਿਰ ਲੈ ਆਉਂਦੀ ਕੰਬਲੀ ਚ ਪਾ ਕੇ ਫਿਰ ਖਾਂਡੀ ਲੈ ਆਉਂਦੀ ਫਿਰ ਆ ਡੱਬੇ ਦੀ ਕੋ ਖੇਚੜ ਕੀਤੀ ਆ ਅਜਾੜੀ 50 ਰੁਪਏ ਜਿਹੜੇ ਖਰਚੇ ਆ ਇਹ ਘਾਤੋਂ ਖਰਚੇ ਫਿਰ ਹੁਣ ਇਥੇ ਮਨਪ੍ਰੀਤ ਨੂੰ ਪਤਾ ਲੱਗ ਗਿਆ ਫਿਰ ਰਖੜੀ ਲੈ ਕੇ ਆਈ ਆ ਮੇਰੇ ਸ਼ਰਮ ਨੇ ਮੂੰਹ ਮਾਰੂੰਗੀ ਮੈਂ ਆਪਣਾ ਕਿ ਮੈਂ ਉਹਨੂੰ ਕੀ ਦੇਵੂੰਗੀ ਕਿਨੂੰ ਮਨਪ੍ਰੀਤ ਨੂੰ ਪਿਆ ਤੂੰ ਹੀ ਮੂੰਹ ਮਿੱਠਾ ਕਰ ਲੋ ਲਿਆਈ ਆ ਉੱਥੇ ਬਹਿ ਕੇ ਆਪੇ ਰਖੜੀ ਬੰਨ ਲਈ ਤੇ ਆਪੇ ਸਭ ਕੋ ਖਾ ਲਿਆ ਉੱਥੇ ਤੇ ਫਿਰ ਕੀ ਹੋਇਆ ਖਾ ਲਿਆ ਤੇ ਯਾਰ ਆਪਾਂ ਇਦਾਂ ਕਰਦੇ ਆ ਮੈਂ ਪੈਸੇ ਦੇ ਦੇਣਾ ਉਹਦੇ ਨੂੰ ਉਹਦੇ ਉਥੋਂ ਹੋਰ ਲੈ ਆਉਂਦਾ ਦੋ ਡੱਬੇ ਫੜ ਕੇ ਇਦਾਂ ਤਾਂ ਬੜਾ ਤੁਹਾਡਾ ਜੀ ਕਰਦਾ ਪੈਸੇ ਦੇ ਨਾ ਕੀ ਗੱਲ ਮੈਂ ਇਦਾਂ ਖਰਚਾ ਕਰਕੇ ਕਿਉਂ ਮੈਂ ਆਪਣਾ ਮੂੰਹ ਵਿਖਾਰਾਂ ਉੱਧਰ ਦੂਜੇ ਪਾਸੇ ਤੇ ਫਿਰ ਕੀ ਇਹਦੇ ਵਿੱਚ ਹੱਦ ਹੋ ਗਈ ਤੁਹਾਡੇ ਵਾਲੀ ਇਦਾਂ ਬਿਲਕੁਲ ਲੈ ਆਪ ਵੀ ਇਹ ਤਾਂ ਲੜਨਾ ਸ਼ੁਰੂ ਕਰ ਦਿੱਤਾ ਮੈਂ ਕਿਹੜਾ ਰਖੜੀ ਤੇ ਕੁਛ ਮੰਗਿਆ ਵਾ ਮੈਂ ਲਖੜੀ ਕਿਹੜਾ ਲੈਣ ਦੇਂਦਾ ਤਿਆਰ ਆ ਇਤਾਂ ਭੈਣ ਭਰਾ ਹੁੰਦਾ ਪਿਆਰ ਹੁੰਦਾ ਵਾ ਭਾਬੀ ਤੇ ਸੋਚਦੀ ਆ ਕਿ ਰਖੜੀ ਨਾ ਬੰਨਣ ਆਵੇ ਜਿਵੇਂ ਐਦਾਂ ਛੋਲਾ ਦਾ ਡੱਬਾ ਲੈਣਦਾ ਵਾ ਤੇ ਇਨਾ ਕਿਹੜਾ ਮੂੰਹ ਨਹੀਂ ਮਿੱਠਾ ਹੋਣਾ ਚੱਲ ਮਰਜੀ ਆ ਨੋਦੀ ਨਣਾਨਾ ਤੇਰੀ ਤੇ ਮੈਂ ਕੀ ਆਖਣ ਨਹੀਂ ਨਾ ਨਾਂ ਦੀ ਗੱਲ ਕਰਦੀ ਆ ਉਹ ਆ ਵੀ ਆਉਂਦੀਆਂ ਲੱਦੀਆਂ ਪੱਥੀਆਂ ਲੋਕਾਂ ਦੀਆਂ ਇੱਦਾਂ ਹੀ ਆ ਉਹ ਵੀ ਆਪਣੇ ਪੇਕੇ ਆਈ ਆ ਉਹਨੂੰ ਵੀ ਮਾਣਵਾ ਆਪਣੇ ਪੇਕੇਆਂ ਤੇ ਜੇ ਤੂੰ ਹੀ ਉਹਦੀ ਟੌਰ ਬਣਾਉਣੀ ਹੋਵੇ ਮਨਪ੍ਰੀਤ ਹੋਣਾ ਦੇ ਵਿੱਚ ਤੇ ਤੂੰ ਬਣਾ ਨਹੀਂ ਸਕਦੀ ਹਾਂ ਤੇ ਫੇਰ ਮੈਨੂੰ ਦੱਸ ਦਿੰਦੀ ਇਹ ਮੇਰੇ ਕੋਲ ਨਹੀਂ ਭਾਬੀ ਮਿੱਠਾ ਆਉਣਾ ਆੜੀ ਅੱਧਾ ਕਲਰ ਦੀ ਡੱਬੀ ਲੈ ਕੇ ਆਈ ਆ ਫੇਰ ਮੈਂ 2 ਕਿਲੋ ਪਹਿਲਾਂ ਹੀ ਲਿਆ ਕੇ ਰੱਖ ਲੈਂਦੀ ਨਾਲੇ ਜੇ ਮੈਂ ਮਨਪ੍ਰੀਤ ਨੂੰ ਵੀ ਆਵਾਜ਼ ਮਾਰਦੀ ਆ ਜਾ ਮਨਪ੍ਰੀਤ ਰਖੜੀ ਲੈ ਕੇ ਆਈ ਹੋਰ ਵੀ ਤੂੰ ਹੀ ਆ ਜਾ ਚਾਹ ਪਾਣੀ ਪੀ ਲੈ ਲਾਗੇ ਤੇ ਹੁਣ ਮੰਗਾ ਲਈਨੇ ਡੱਬੇ ਬੱਸ ਕਰੋ ਜੋ ਕੁਝ ਹੈਗਾ ਨਾ ਠੀਕ ਵਾ ਬਹੁਤ ਸੋਹਣਾ ਕਰਨੀ ਤੁਹਾਡੀ ਭੈਣ ਐ ਤੇ ਮੈਂ ਰੱਬ ਲਈ ਤੁਹਾਨੂੰ ਪਹਿਲਾਂ ਕਹਿਤਾ ਵੀ ਪੈਸੇ ਨਾ ਪੜਾਉਣ ਦੀ ਗੱਲ ਕਰਿਓ ਹੁਣ ਤੇ ਮੈਨੂੰ ਲੱਗਦੀ ਉਹ ਪੈਸੇ ਉਹ ਹੀ ਨਹੀਂ ਲੈ ਕੇ ਹੈਗੀ ਪਈਆ 200 200 ਦੇ ਦਿਓ ਮਾਮਾ ਧੀਆ ਨੂੰ ਕੀ ਜੋ ਲਿਆਈ ਹੈ ਉਹ ਹੀ ਦੇਣਾ ਚੰਗਾ ਆ ਰਖੜੀ ਵਿਖਾਉ ਮੈਂ ਉਹ ਤਾਂ ਰਖੜੀ ਵੇਖੀ ਨਹੀਂ ਕਿਦਾਂ ਦੀ ਪਰ ਲੈ ਹੱਥ ਨੂੰ ਹੀ ਲੈ ਆਓ ਭੈਣਾ ਚਾਂਦੀ ਦੀਆਂ ਰਖੜੀਆਂ ਲਿਆਉਂਦੀਆਂ ਸੋਨੇ ਦੀਆਂ ਰਖੜੀਆਂ ਲਿਆਉਂਦੀਆਂ ਆਹ ਤਾਂ ਗੱਲ ਐ ਇਧਰ ਰਪਈਆ ਦਾ ਦੁੱਦਰ ਖੁਸ਼ੀ ਦੇ ਨਾਲ ਭੈਣ ਜਿਹੜੀ ਕਿ ਨਹੀਂ ਭਾਵੇਂ ਧਾਗਾ ਹੀ ਬੰਦੇ ਉਹਦੇ ਜੀ ਭੈਣ ਭਰਾ ਦਾ ਪਿਆਰ ਵੱਜਾ ਹਦਾ ਓਹੋ ਇਹ ਜ਼ਰੂਰੀ ਨਹੀਂ ਕਿ ਕੋਈ ਚਾਂਦੀ ਪਾਉਣੀ ਕਿ ਸੋਨਾ ਪਾਉਣਾ ਕਿ ਅਸੀਂ ਪਾ ਕੇ ਬੈਠੇ ਰਹਿਣਾ ਵਾ ਗੱਲ ਤੇ ਇੱਕ ਪਿਆਰ ਦੀ ਹੁੰਦੀ ਆ ਇਹ ਪਿਆਰ ਦੀ ਨਿਸ਼ਾਨੀ ਆ ਤੁਸੀਂ ਆਪਣੀ ਭੈਣ ਨੂੰ ਮਾੜਾ ਨਹੀਂ ਕਹਿਣਾ ਗੱਲ ਮੇਨ ਤੇ ਆਜੋ ਮੇਰੀ ਭੈਣ ਨਾ ਮਾੜੀ ਹੈ ਤੇ ਨਾ ਮੈਂ ਕਹਿਣੀ ਤੇ ਤੁਹਾਡੇ ਨਾਲ ਤਾਂ ਉਹ ਗੱਲ ਵੀ ਮੇਰਾ ਸਿਰਖ ਪਾਉਣ ਦਾ ਕੋਈ ਫਾਇਦਾ ਹੀ ਨਹੀਂ ਇਹਦੇ ਨਾਲ ਮੈਂ ਸੋ ਕੋ ਮਨਪ੍ਰੀਤ ਨਾਲ ਦੋ ਚਾਰ ਗੱਲਾਂ ਕਰਾਂ ਵੀ ਤੇ ਉਹ ਚੰਗਾ ਹੀ ਤੱਜਾ ਹੁਣ ਕਰਿਆ ਮਨਪਰੀ ਜਿਹੜੀ ਚਲ ਗਈ ਜਦੋਂ ਹੁਣ ਮੈਂ ਕਿਉਂ ਕਰਨ ਜਾਵਾ ਹੁਣ ਕਿਉਂ ਕਰਨ ਜਾਵਾ ਤੂੰ ਸਿਰ ਹੀ ਖਪਾਉਣਾ ਮਾ ਘੜੀ ਹੂੰ ਮੇਰੇ ਨਾਲ ਨਾ ਖਪਾ ਤੂੰ ਉਧਰ ਖਪਾ ਲਾ ਹਾਏ ਮੈਂ ਤੱਕ ਤੇ ਵੇਖ ਕੇ ਅੱਗ ਹੀ ਲੱਗ ਗਈ ਮੇਰੀ ਸੋਹਣੀ ਜਿੰਨੀ ਮਾੜੀ ਤੋਂ ਮਾੜੀ ਬਰਫੀ ਕਾਲੇ ਰੰਗ ਦੀ ਬਰਫੀ ਆਈ ਮੈਂ ਤੇ ਦੇਖਿਆ ਖੋਏ ਦੀ ਉਹ ਜਾਓ ਤੈਨੂੰ ਤੇ ਪਤਾ ਪਛਾਣੀ ਹੈ ਹਾਂ ਤੁਸੀਂ ਤੇ ਹਲਵਾਈ ਰਹੇ ਸੀ ਨਾ ਤੁਸੀਂ ਬਣਾਉਂਦੇ ਰਹੇ ਤੁਹਾਨੂੰ ਸਾਰਾ ਪਤਾ ਕਿ ਖੋਏ ਦੀ ਆ ਮੂੰਹ ਚ ਮੈਂ ਪਾਈ ਆ ਤੇ ਕਿਤੇ ਜੱਡ ਜੱਡ ਉਦਾਂ ਹੀ ਮੈਂ ਤੇਰੇ ਦੇ ਪਸੰਦੀ ਨਹੀਂ ਕੋਚ ਆਉਂਦਾ ਤੇਰੇ ਨਾਲ ਤੇਰੀ ਚੰਦਾ ਕੋ ਕਿੰਨੇ ਦਿਨ ਰਹਿਣਾ ਹੁਣ ਜਿੰਨੇ ਦਿਨ ਮਰਜ਼ੀ ਰਵੇ ਰਾਤ ਦੀ ਆਈ ਕੱਲ ਦੀ ਆਈ ਆ ਉਹਦੀ ਮਾਂ ਦਾ ਘਰ ਉਹਦੇ ਪਿਓ ਦਾ ਘਰ ਵਾ ਉਹਦੇ ਮਾੜਾ ਕੋਈ ਠੀਕਦਾ ਤੇ ਜੋਧ ਨੇ ਫੋਨ ਤੱਕ ਨਹੀਂ ਮੋੜ ਕੀਤਾ ਵੀ ਤੂੰ ਨਹੀਂ ਆਈ ਹਾਂ ਦੇ ਨਹੀਂ ਚੱਲੇ ਸ਼ ਕੋਈ ਨਹੀਂ ਉਹਨੂੰ ਵੀ ਪਤਾ ਪੇਕੇ ਗਈ ਆ ਹੱਦ ਹੋ ਗਈ ਤਾਂ ਕੀ ਹੋ ਗਿਆ ਤੂੰ ਨਹੀਂ ਆਪਣੇ ਪੇਕੇ ਜਾਂਦੀ ਮੈਂ ਤਾਂ ਜਾਣੀ ਆ ਜਿੱਦਣ ਹੁਣ ਮੈਂ ਜਾਊਂਗੀ ਨਾ ਰਖੜੀ ਲੈ ਕੇ ਉਹ ਦਿਨ ਮੈਨੂੰ ਵੀ ਆਈ ਨੂੰ ਵੇਖਿਓ ਕੀ ਕੁਛ ਲੈਣੀ ਆ ਚਾ ਠੀਕ ਆ ਮੇਰੇ ਪਿਆਕਿਆਂ ਦਾ ਤੇ ਮੇਰਾ ਟੌਰ ਵਾ ਉੱਥੇ ਚੀਜ਼ਾਂ ਦੀ ਭੁੱਖ ਨਹੀਂ ਹੁੰਨੀ ਬੰਦੇ ਨੂੰ ਪੂਰੇ ਮਾਨ ਨਾਲ ਪੂਰੇ ਮਾਨ ਨਾਲ ਮੈਂ ਸਿਰ ਉੱਚਾ ਗੱਲ ਕਰਕੇ ਕਹਿਨੀ ਹੈ ਠੀਕ ਆ ਚੀਜ਼ਾਂ ਦੀ ਭੁੱਖ ਨਹੀਂ ਬੰਦੇ ਨੂੰ ਚਾਹੀਦੀ ਬੰਦਾ ਪਿਆਰ ਦਾ ਭੁੱਖਾ ਚਾਹੀਦਾ ਮੈਂ ਚੀਜ਼ਾਂ ਮੰਗਦੀ ਨਹੀਂਗੀ ਆਪੇ ਹੀ ਦਿੰਦੇ ਆ ਉਹ ਅਹੀਂ ਵੀ ਫਿਰ ਆਪੇ ਹੀ ਦੇਣੀਆਂ ਆਪਣੀ ਮਰਜ਼ੀ ਨਾਲ ਦੇਣੀ ਆਪਣੀ ਭੈਣ ਨੂੰ ਜੋ ਮਰਜ਼ੀ ਆਪਾਂ ਦੇ ਦੀਏ ਉੱਥੇ ਤੇ ਮੇਰੀ ਪਰਜਾਈ ਆ ਮੇਰਾ ਭਰਾ ਵਾ ਮੇਰੀ ਮਾਂ ਵਾ ਨਹੀਂ ਤੈਨੂੰ ਮੈਂ ਪਿਆਰ ਚੋਂ ਨੇ ਆਵਾ ਤੂੰ ਵੀ ਪੰਜਾਬ ਦੀ ਰਹਿਣ ਵਾਲੀ ਆ ਤੇਰੀ ਤੂੰ ਵੀ ਉਹਦੀ ਭਜਾਈ ਆ ਬਾਬਾ ਮੈਂ ਉਹਨਾਂ ਨਾਲ ਇੰਨਾ ਪਿਆਰ ਕਰਦੀ ਤਾਂ ਮੇਰੇ ਨਾਲ ਕਰਦੇ ਆ ਤੇਰੀ ਭੈਣ ਤੇ ਕਿਤੇ ਰਾਤ ਦੀ ਆਈ ਕਿ ਤੇ ਮੰਜੇ ਤੋਂ ਨਹੀਂ ਹਿੱਲੀ ਉਹਨੂੰ ਪਰੌਂਠੇ ਉੱਥੇ ਰੋਟੀਆਂ ਉੱਥੇ ਸਭ ਕੁਝ ਉੱਥੇ ਫੜਾਇਆ ਵਾ ਉਹ ਘਰੋਂ ਕਰਦੀ ਆਈ ਆ ਘਰੋਂ ਕਰਦੀ ਆਈ ਆ ਨਾ ਤੇ ਉਹ ਰਹਿਣ ਵਾਸਤੇ ਆਈ ਆ ਮਿਲਣ ਵਾਸਤੇ ਆਈ ਆ ਤੇਰਾ ਘਰ ਦਾ ਕੰਮ ਨਹੀਂ ਕਰਨ ਆਈ ਉਹਦਾ ਇੱਕ ਗੱਲ ਹੋਰ ਵਾ ਵੀ ਤੁਸੀਂ ਉਹਦਾ ਕਦੇ ਨਹੀਂ ਮੇਰੇ ਵੱਲ ਦੀ ਸਾਈਡ ਲਈ ਵੀ ਹਾਂ ਦਵਿੰਦਰ ਤੇਰੀ ਇੱਕ ਵੀ ਗੱਲ ਤੇਰੀ ਠੀਕ ਵਾ ਦੱਸ ਤੇਰੀ ਕਿਹੜੀ ਗੱਲ ਠੀਕ ਹੁੰਦੀ ਆ ਮੇਰੀਆਂ ਸਾਰੀਆਂ ਗੱਲਾਂ ਠੀਕ ਆ ਜੇ ਤੁਸੀਂ ਸਹਿਮਤ ਰਹੋ ਤੇ ਸਭ ਕੁਝ ਸਹੀ ਗੱਲ ਨਾਲ ਹੀ ਬਚੇ ਰਵਾਂਗੇ ਨਾਲਿਆ ਦਾ ਪੈਸਾ ਤੇ ਲਾਭਜੂਗਾ ਇੱਕ ਬੰਨੇ ਤੁਸੀਂ ਨੂੰ ਕੋਠੀ ਦੇ ਪੈਸੇ ਦੇਣ ਦੀ ਗੱਲ ਕਰਨ ਦੀ ਆਉਂਦੀ ਆ ਤੇ ਫਿਰ ਇੱਕ ਬੰਨੇ ਤੁਸੀਂ ਪੁੱਛਣ ਕਿ ਕੀ ਲੈਣਾ ਤੀ ਲੈਣਾ ਤੈਨਾਂ ਨੇ ਮਾਰੇ ਆਇਆ ਜਾਣਾ ਮੇਰਕੋ ਤੈਨਾਂ ਨੇ ਮਾਰੇ ਆਇਆ ਜਾਣਾ ਸਾੱਚੇ ਅੱਖਾਂ ਦੇ ਉਹ ਗੱਲ ਭੱਜਣ ਖਾਕਾ ਕਈ ਵਾਰ ਮੈਂ ਅੱਗੇ ਵੀ ਪਾਈ ਇਹ ਗੱਲ ਵੀ ਡਰਦੀ ਸੱਚ ਨਾਲੇ ਅੱਖਾਂ ਹੁਣ ਆਪ ਕਿੱਡੀ ਅੱਗ ਲੱਗੀ ਤੋ ਉੱਠ ਕੇ ਚੱਲ ਗਿਆ ਉਸੇ ਵੇਲੇ ਦੇ ਦੂਗਾ ਗੁੱਫੜ ਮੇਰੇ ਤੋਂ ਬਗੈਰ ਕੇ ਦਿੰਦਾ ਫਿਰੇ ਕੇ ਮੁੜ ਕੇ ਮੈਨੂੰ ਆਖੂਗਾ ਜਾਂ ਥੋੜੇ ਬੋਤੇ ਲਿਆ ਆਪਣੇ ਪੇਕੇ ਤਾਂ ਮੈਂ ਤੇ ਕਦੀ ਵੀ ਨਾ ਜਾਊਂਗੀ ਆ ਮੰਮੀਆਂ ਫੋਨ ਆਉਂਦਾ ਮੰਮੇ ਦਾ ਮੰਮੇ ਤੇਰੇ ਦਾ ਹੈਲੋ ਹੈਲੋ ਹਾਂਜੀ ਸਾਸਰੀ ਗਰਲਫ੍ਰੈਂਡ ਜੀ ਸਤਿ ਸ੍ਰੀ ਅਕਾਲ ਠੀਕ ਠਾਕ ਵੀਰੇ ਠੀਕ ਠਾਕ ਤੂੰ ਸੁਣਾਓ ਕੀ ਹਾਲ ਚੰਗੀ ਠੀਕ ਹੈ ਹਾਂ ਇਹ ਵੀ ਠੀਕ ਠਾਕ ਹਮ ਬਹੁਤ ਵਧੀਆ ਹੋਰ ਭਾਬੀ ਹੋਣੀ ਬੀਬੀ ਹੋਣੀ ਸਾਰੇ ਠੀਕ ਠਾਕ ਨੇ ਆਣੀ ਸਾਰੇ ਵਧੀਆ ਠੀਕ ਠਾਕ ਅੱਛਾ ਅੱਛਾ ਕੋਹ ਨਹੀਂ ਬੈਠੇ ਆ ਅੱਛਾ ਰਖੜੀ ਲੈ ਕੇ ਤੂੰ ਆਉਣਾ ਹੀ ਤੂੰ ਮੇਰੇ ਨਾਲ ਨਾ ਨਹੀਂ ਆ ਆ ਉਹਨੇ ਰਹਿਣਾ ਵੰ ਦਿਹਾੜੀ ਤੇ ਉਹ ਜਾਉਗੀ ਤੇ ਫਿਰ ਮੈਂ ਆਉਂਗੀ ਚੰਗਾ ਮੈਨੂੰ ਪਤਾ ਮੇਰਾ ਵੀ ਦੇਖਣ ਡਿਆ ਵਾਗੇ ਹਾਂ ਆਉਂਗੀ ਮੈਂ ਮੈਂ ਕਹਿੰਦਾ ਜੀ ਨਾ ਆਉਂਦੀ ਤੂੰ ਮੈਂ ਆਇਂਦਾ ਤੇ ਤੇ ਕੋਲ ਰਖੜੀ ਬਣਾਉਣਾ। ਨਾ ਵੀਰ ਤੂੰ ਕਾ ਤੂੰ ਆਉਣਾ ਵਾ ਇੰਨੀ ਗਰਮੀ ਦੇ ਵਿੱਚ। ਮੈਂ ਆਉਂਗੀ ਸੁੱਕੀ ਸੰਧੀ ਰਖੜੀ ਲੈ ਕੇ ਕਿ ਮੈਂ ਕਿਤੇ ਥੱਕ ਗਈ ਨਾ ਖੜੀਆਂ ਬੰਨ ਬੰਨ ਕੇ। ਵਾ ਉਹ ਤਾਂ ਗੱਲ ਗੱਲ ਕੋਈ ਨਹੀਂ ਭਾਬੀ ਜਿਹੜੀ ਬੜਾ ਬੋਲਦੀ ਆ। ਭਾਬੀ ਬੋਲਦੀ? ਹਾਂ। ਕਿਉਂ? ਭਾਬੀ ਆਂਦੀ ਵੀ ਅੱਗੇ ਆਈ ਪਹਿਲਾਂ ਇਹ ਤੇ ਬੀਬੀ ਕੋਲੋਂ ਲੈ ਗਈ ਸਭ ਕੋ ਇਕੱਠਾ ਮੁੱਠਾ ਕਰਕੇ। ਐਸ਼ਾ। ਆਹੋ। ਤਨ ਮੈਂ ਚਲਾ ਇੱਥੇ ਤੇ ਕੋ ਆਉਂਗਾ ਰਖੜੀ ਬਣਾ ਜੂਗਾ ਤੇ ਇਕੱਠਾ ਮੁੰਡਾ ਕਰਕੇ ਲੈ ਗਈ ਬਹੁ ਮੇਰੀ ਸੋਹਣ ਗੱਲ ਮੈਂ ਤੇ ਹੌਲੀ ਹੌਲੀ ਕਿ ਲੈ ਗਈ ਇਕੱਠਾ ਮੁੰਡਾ ਕਰਕੇ ਤੇ ਭਾਬੀ ਤੇ ਚੰਗੀ ਬੜੀ ਆ ਆਪ ਦਿਨ ਕਿਤੇ ਸਾਨੂੰ ਅੱਧੀ ਰਾਤ ਤੱਕ ਚਾਹਾਂ ਬਣਾ ਬਣਾ ਕੇ ਦਿੰਦੀ ਰਹੀ ਉਹ ਤੇਰੇ ਗੱਗੇ ਚੰਗੀ ਆ ਨਾ ਮੈਂ ਤਾਂ ਬੜਾ ਨੂੰ ਘੁੱਟ ਘੁੱਟ ਰੱਖਿਆ ਵੀ ਕੀ ਆਕੂਗੀ ਮੇਰੀ ਭੈਣ ਆਊਗੀ ਜਾਂ ਕੋਈ ਨਾਲ ਆਊਗਾ ਕੀ ਆਕੂਗਾ ਹੂੰ ਮੇਰੀ ਭੈਣ ਨਾ ਕੋ ਕਮੀ ਮੈਨੂੰ ਕਹਿਣਾ ਜੋ ਗਣਾ ਅੱਛਾ ਉਹ ਤਾਂ ਮਿੰਨੂ ਪੁੱਛ ਮੈਂ ਕਿਦਾਂ ਨਾ ਆਪਣਾ ਪਰ ਕੀ ਅੰਦਰੋਂ ਹਾਏ ਇੰਨਾ ਗੁੱਸਾ ਕਰਦੀ ਆ ਨਾ ਉਹ ਨਹੀਂ ਹੈਗੇ ਨਹੀਂ ਤਾਂ ਕੋਈ ਨਹੀਂ ਲੋ ਫਿਰ ਕੋਈ ਗਾਲੀ ਕੱਟੂ ਤੇ ਕੋਈ ਨਹੀਂ ਮੈਂ ਵੀ ਗਾਲ ਕੱਟੂ ਲੂੰਗੀ ਮੈਂ ਰਖੜੀ ਤੇ ਲੈ ਕੇ ਇੱਥੇ ਆਉਂਗੀ ਤੇਰੇ ਕੋਲ ਨਹੀਂ ਨਹੀਂ ਕੋਈ ਨਹੀਂ ਮੈਂ ਤੇਰੇ ਕੋਲ ਆਜੂਗਾ ਤੇ ਜੇ ਉਹ ਮੈਂ ਡੇਣਾ ਹੋਗਾ ਮਰਜੀ ਨਾਲ ਜੋ ਤੂੰ ਲੜਾਉ ਮੈਂ ਦੱਸਦੀ ਮੈਂ ਦੇ ਦਿਆਂਗਾ ਮੇਰੀ ਗੱਲ ਸੁਣ ਨਹੀਂ ਉਹ ਕੀ ਆਂਦੀ ਆ ਫਿਰ ਮੈਨੂੰ ਇੱਥੇ ਆਉਣ ਤੋਂ ਮਨਾ ਕਰਦੀ ਕਿ ਜਾਂ ਤੂੰ ਹੀ ਕਹਿਣ ਦਿਆ ਮੈਂ ਆਪੇ ਆਜੂਗਾ ਨਹੀਂ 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 ਉਹ ਬੋਲੂਗੀ ਫਿਰ ਭੈਣੇ ਤੂੰ ਦੱਸ ਮੈਂ ਬੇਚੀ ਤੜਾ ਕਰੋਣੀ ਤੇਰੀ ਫਿਰ ਜਿੰਨਾ ਚਿਰ ਤੱਕ ਗਵਾਣ ਸਰੂੰਗਾ ਜਿੰਨਾ ਚਿਰ ਤੱਕ ਮੇਰੀ ਮਾਂ ਜਿੰਦੀ ਆ ਵੀਰੇ ਉਹ ਨਜ਼ਰ ਤੱਕ ਤੇ ਮੇਰੀ ਇਹਦੀ ਜਰਤ ਨਹੀਂ ਕੋਈ ਬੋਲ ਜਾਵੇ ਨਹੀਂ ਨਹੀਂ ਕੋਈ ਨਹੀਂ ਮੈਂ ਅੱਜ ਇੱਥੇ ਆਉਂਗਾ ਤੇਰੇ ਕੋਲ ਮਜ਼ਾਕ ਤੇ ਨਹੀਂ ਕਰਨ ਲਿਆ ਕਿਤੇ ਨਹੀਂ ਨਹੀਂ ਮਜ਼ਾਕ ਕੋਈ ਨਹੀਂ ਆਹ ਸਾਜੀ ਕਹਿੰਦਾ ਮੈਂ ਚੱਲ ਠੀਕ ਆ ਗਈ ਲੱਗਦੀ ਉਹ ਬਾਹਰ ਉਹ ਗਈ ਕਿਤੇ ਘੁੰਮਣ ਹੂੰ ਕੋਈ ਨਹੀਂ ਅਹੀਂ ਫੇਰ ਗੱਲ ਕਰਾਂਗੇ ਤੇ ਮੈਨੂੰ ਦੱਸ ਜੀ ਕਿੱਥੇ ਕੋਈ ਟਾਈਮ ਹੋਊਗਾ ਮੈਂ ਉਦੋਂ ਆ ਜੂਗਾ ਤੇ ਕੋਈ ਰਕਤੀ ਬਣਾ ਜੂ ਆਣ ਕੇ ਚੰਗਾ ਆ ਠੀਕ ਆ ਭਾਣੇ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਕੀ ਆ ਵਾ ਕੋਈ ਨਹੀਂ ਆ ਹੈ ਕੋਈ ਨਹੀਂ ਆ ਤਾਂ ਮੀ ਕਿਹੜਾ ਫੋਨ ਕਿਸੇ ਦਾ ਨਹੀਂ ਕਿਸੇ ਦਾ ਨਹੀਂ ਇਹ ਤੇ ਭਰਾ ਤੇ ਇਹਦਾ ਫੋਨ ਕੀ ਜਾਂਦਾ ਵਾ ਹੈ ਕੋਈ ਨਹੀਂ ਆਂਦਾ ਵਾ ਖੜੀ ਲੈ ਕੇ ਕਿੰਦਣ ਆਉਣਾ ਮੈਂ ਘਰ ਪਹੁੰਚ ਤਾਈ ਜਦ ਦਿਨ ਜਾਊਗੀ ਉਦ ਦਿਨ ਆਜੂਗੀ ਉਹ ਨੈਮੀ ਰਮਨ ਹੋ ਗਿਆ ਉਹਦੇ ਗੱਲਾਂ ਹੋਰ ਡਿਆ ਕਰਨ ਵਿੱਚ ਪਰਜਾਈ ਵੀ ਕੀ ਕੀ ਜਾਂਦਾ ਵਾ ਪਰਜਾਈ ਕੀ ਜਾਂਦੀ ਉਹਨੂੰ ਆਂਦੀ ਮੈਂ ਵੀ ਰਕੜੀ ਲੈ ਕੇ ਜਾਣਾ ਵਾ ਜੇ ਆਉਣਾ ਤਾਂ ਭੈਣ ਜੀ ਇੱਥੇ ਮੇਰੇ ਹੁੰਦਿਆਂ ਤੇ ਆ ਜਾ ਮਿਲ ਕੇ ਮੈਂ ਵੀ ਜਾਣਾ ਰਕੜੀ ਲੈ ਕੇ ਉਹ ਮੈਨੂੰ ਸ਼ਦਾਈ ਬਣਾਉਣ ਨਹੀਂ ਸਾਹਮਣੇ ਦਾ ਸੁਣ ਲਿਆ ਮੈਨੂੰ ਸਭ ਕੁਝ ਕੀ ਬੰਡਿਆ ਪਿਛੇ ਤੇਰੇ ਕਿਧਰ ਗਈ ਝੋਲੇ ਭਰ ਕੇ ਲਿਉਂ ਮਾਈਏ ਕਿਧਰ ਗਈ ਝੋਲੇ ਤੇਰੇ ਕਿਉਂ ਲਿਆਂਦੇ ਨਹੀਂ ਕਿਹੜੇ ਨਹੀਂ ਲਿਆਂਦੇ ਉਹ ਕੀ ਵੀ ਦਾ ਗੱਦਾ ਲਿਆਂ ਦੇਖ ਦੂੰ ਜਿਹੜਾ ਮੈਂ ਫੋਨ ਕਰਨ ਲਈ ਤੂੰ ਹੀ ਕਿੰਨੂੰ ਉੱਤੇ ਆ ਗਈ ਮੇਰੇ ਮੈਂ ਆਪਣੇ ਭਰਾ ਨਾਲ ਗੱਲਾਂ ਕਰ ਰਿਹਾ ਮੈਂ ਜਿਹੜਾ ਫੋਨ ਡਿਆ ਮੈਨੂੰ ਪਤਾ ਕਿਹਦਾ ਫੋਨ ਆ ਗਿਆ ਮੇਰੇ ਉਹ ਵੇਖਣ ਲੱਗਾ ਕਿਹਦਾ ਆਇਆ ਫੋਨ ਇਹਨੂੰ ਹੁਣ ਮੈਨੂੰ ਕੀ ਪਤਾ ਇਹ ਉਧਰੋਂ ਆਇਆ ਫੋਨ ਤਾਂ ਚੁੱਪ ਕਰ ਹੁਣ ਤੀਂ ਆਂਦਾ ਮੈਂ ਇੱਥੇ ਆਉਂਗਾ ਬਣਾਉਣਾ ਆਉ ਜਦ ਸਤਲਾ ਨੂੰ ਕਹਾਂ ਆ ਜਾ ਹੈ ਕੋਈ ਗੱਲ ਨਹੀਂ ਕੀ ਕੋਈ ਗੱਲ ਨਹੀਂ ਨਾ ਮੈਂ ਬੰਨਣੀ ਹੁਣ ਤਾਂ ਨਾ ਮੈਂ ਜਾਣਾ ਹੀ ਆ ਪਤਾ ਕੀ ਗੱਲ ਕੇਸ ਦੇ ਵਾਸਤੇ ਟੁਹਾ ਪੁੱਟੀ ਇਹ ਆਪਣਾ ਪਹਿਲੋ ਪਟਿਆ ਹੁੰਦਾ ਤੇ ਰਿਸ਼ਤੇਦਾਰਾਂ ਦੀ ਕਦਰ ਕਰੀਏ ਨਾ ਤੇ ਰਿਸ਼ਤੇਦਾਰ ਵੀ ਕਦਰ ਕਰਦੇ ਆ ਇਹ ਦੋ ਮੇਰੀ ਭੈਣ ਨੂੰ ਕਿੰਨਾ ਕੁ ਬੋਲਦੀ ਆ ਤੁਸੀਂ ਉਹਦੀ ਭਰਜਾਈ ਆ ਨਾ ਹਣ ਤੂੰ ਜਾਣਾ ਤੇਰੀ ਪਰਜਾਈ ਕੀ ਕਰਨੀ ਉਧਰ ਏਦਾਂ ਨਹੀਂ ਕਰੀਦਾ ਹੁੰਦਾ ਗੁਰਪ੍ਰੀਤ ਨੇ ਇਹ ਘਰ ਦੀ ਧੀ ਧੀ ਆ ਇਹ ਘਰ ਦੀ ਮਾਲਕ ਵਾ ਤੈ ਚੁੱਪ ਕਰ ਮੇਰੀ ਸੁਣ ਲੋ ਗੱਲ ਹੁਣ ਗੁਰਪ੍ਰੀਤ ਨੂੰ ਨਾ ਕਿਸੇ ਗੱਲ ਦਾ ਪਤਾ ਲੱਗੇ ਤੇ ਉਹਦੇ ਭਰਾ ਦਾ ਫੋਨ ਆਇਆ ਤੇ ਇਹਦੀ ਪਰਜਾਈ ਏਦਾਂ ਕਰਦੀ ਆ ਨਹੀਂ ਮੈਂ ਗੁਰਪ੍ਰੀ ਨੂੰ ਤੇ ਰੋਵਾ ਪੋਣਾ ਹੋਣਾ ਨਹੀਂ ਤੁਸੀਂ ਕਹਿਣ ਜੁਤੇ ਕਿਹਦਾ ਖੂਪ ਪੁੱਟ ਕੇ ਆਪਣਾ ਪੁੱਟਿਆ ਜਾਂਦਾ ਉਹ ਜੇ ਐਦਾਂ ਤੁਸੀਂ ਆਪਣੀ ਭੈਣ ਦੇ ਸਾਹਮਣੇ ਕਰੋਗੇ ਤੇ ਮੇਰੀ ਬੜੀ ਬੇਇੱਜ਼ਤੀ ਹੋਣੀ ਆ ਬੰਦੇ ਨੂੰ ਠੋਕਰ ਲੱਗਦੀ ਹੈ ਤੇ ਬੰਦੇ ਨੂੰ ਫੇਰਾ ਕੱਲ ਹੁੰਦੀ ਹੈ ਉਹਨਾਂ ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਠੋਕਰ ਲੱਗੂਗੀ ਭਾਵੇਂ ਇਹ ਕਦੀ ਨਹੀਂ ਕੀਤਾ আর ਕੀ ਪਤਾ ਨਹੀਂ ਕਿਉਂ ਕਹਿਣ ਲਈ ਐਦਾਂ ਕਿ ਮੈਂ ਘਰੋਂ ਹੀ ਚੱਲ ਜਾਣਾ ਵਾ ਜੇ ਮਤਲਬ ਕਿ ਉਹ ਆ ਗਈ ਇੱਥੇ ਮੈਂ ਉਹ ਮਾਰਾ ਨਹੀਂ ਆਖਿਆ ਉਹਨੂੰ ਕੀ ਪਤਾ ਕਰਦੀ ਹੋਊਗੀ ਭਰਾ ਤੇਰੇ ਨੇ ਉਹ احساس ਹੋਣ ਹੀ ਨਹੀਂ ਦਿੱਤਾ ਤੈਨੂੰ ਉਹ ਤੇ ਕਹਿਣ ਡਿਆ ਹੁੰਦਾ ਮੈਂ ਘੁੱਟ-ਘੁੱਟ ਕੇ ਉਹਨੂੰ ਰੱਖਦਾ ਰਿਆ ਵੀ ਨਾ ਪੂਰੀ ਮਿਹਨਤ ਹੁਣ ਜਿੱਦਾਂ ਮੈਂ ਤੈਨੂੰ ਮੈਂ ਤੇ ਤੇਰੀ ਗੱਡੀ ਮੇਰੇ ਗੱਡੀ ਤੋਂ ਬੋਲਦੀ ਐ ਤੇ ਮੈਂ ਤੇਰੇ ਗੱਡੀ ਅੜਦਾ ਇਦਾਂ ਉਹ ਵਿਚਾਰਾ ਖਰਗੀ ਕਰਦਾ ਹੋਊਗਾ ਮੇਰੀ ਗੱਲ ਸੁਣ ਲਓ ਹੁਣ ਜੋ ਮੰਗੂਗੀ ਨਾ ਸਮਰੀਦ ਜੋ ਗੁਰਪ੍ਰੀਤ ਸੁਣ ਲੈ ਮੇਰੀ ਗੱਲ ਹੁਣ ਮੈਂ ਨਹੀਂ ਉਹ ਕਹਿਣਾ ਹੁਣ ਤੂੰ ਆਪਣੇ ਮੂੰਹ ਕਹਿ ਵੀ ਗੁਰਪ੍ਰੀਤ ਜੋ ਤੂੰ ਲੈਣਾ ਵਾ ਜੋ ਸਮਰੀਤ ਨੇ ਲੈਣਾ ਵਾ ਮੈਂ ਲੈ ਕੇ ਦਊਂਗੀ। ਉਹ ਕੁੜੀ ਨੂੰ ਵੀ ਹੋਊਗਾ ਵੀ ਲੈ ਵੀ ਮੇਰੀ ਪਰਜਾਈ ਮੇਰੀ ਇੰਨੀ ਕਦਰ ਨਹੀਂ ਆ ਕਰਨ ਉਹ। ਚੰਗਾ? ਕਹਿ ਦਿੰਨੀ ਆ। ਹਾਂ। ਪਰ ਤੁਸੀਂ ਨਾ ਕੋਈ ਗੱਲ ਕਰਿਓ ਇੱਥੇ ਦੀ ਗੱਲ ਹੁਣ ਇੱਥੇ ਹੀ ਸਤਿ। ਮੈਂ ਇੱਥੇ ਦੀ ਗੱਲ ਛੱਡਤੀ ਆ। ਬਸ ਉਹਨਾਂ ਨੂੰ ਤੂੰ ਜੋ ਮੰਗਦੀ ਆ ਉਹ ਲੈ ਕੇ ਦੇ ਪੈਸੇ ਮੈਂ ਦੇਣੇ ਆ। ਜੇ ਮੇਰੇ ਭਰਾ ਦਾ ਮੁੜ ਕੇ ਫੋਨ ਵੀ ਆ ਜਾਏ ਤੁਸੀਂ ਕੋਈ ਗੱਲ ਨਹੀਂ ਦਰਉਣੀ ਚੰਗਾ। ਇੱਥੇ ਦੀ ਗੱਲ ਇੱਥੇ ਰਹੀ ਬਸ। ਵਾ ਇੱਥੇ ਰਹਿਣ ਦੋ ਕੋਈ ਨਹੀਂ। ਠੀਕ ਆ ਨਾ? ਹੁਣ ਜਦੋਂ ਵੀ ਗੁਰਪ੍ਰੀਤ ਆਵੇ ਮੁੜ ਕੇ ਵੀ ਕਿਦੋਂ ਆਵੇ? ਮਰ ਕੇ ਮੱਥੇ ਵੱਟ ਨਹੀਂ ਪਾਉਣਾ ਹਾਏ ਹੁਣ ਮੈਂ ਕਿੱਥੋਂ ਪਾਉਣਾ ਵਾ ਹੁਣ ਤੇ ਮੇਰੀਆਂ ਅੱਖਾਂ ਹੀ ਖੁੱਲ ਗਈਆਂ ਵਾ ਕਿ ਮੇਰੇ ਨਾਲ ਕੀ ਕੁਛ ਮੇਰੀ ਪਰਜਾਈ ਕਰਨ ਲਈ ਆ ਗੁਰਪ੍ਰੀਤ ਨੂੰ ਮਾਂ ਯਾਦ ਨਹੀਂ ਆਉਂਦਣੀ ਗੁਰਪ੍ਰੀਤ ਨੂੰ ਦਾ ਪਿਓ ਯਾਦ ਨਹੀਂ ਆਉਂਦਣਾ ਠੀਕ ਆ ਨਾ ਤੇ ਤੁਹਾਡਾ ਵੀ ਮਾਂ ਪਿਓ ਉਹ ਹੀ ਮੈਂ ਉਤਰਾ ਨੰਬੇਰਾ ਤੇ ਹੈਗਾ ਚਲੋ ਮੰਨਦਾ ਮੈਂ ਬੰਦਿਆਂ ਦੇ ਦਿਨ ਫੇਰ ਵੀ ਹੌਸਲਾ ਹੁੰਦਾ ਵਾ ਜਨਾਨੀਆਂ ਦਾ ਇਹਨਾਂ ਦਿਲ ਨਹੀਂ ਹੁੰਦਾ ਉਹ ਕਿੰਨੇ ਮਾਣ ਤਾਣ ਨਾ ਆਈ ਆ ਤੇ ਤੂੰ ਕਈ ਕੁਛ ਭੁੱਲ ਗਈ ਆ ਇਹ ਮਾਣ ਹੁੰਦਾ ਵਾ ਹਰ ਇੱਕ ਨੂੰ ਨਹੀਂ ਬੋਲਦੀ ਮੈਂ ਆਪੇ ਜਾ ਕੇ ਕਰ ਲੈਣੀ ਗੱਲ ਉਹਦਾਂ ਤਰਜਾ ਕਰਨਾ ਹੁਣ ਤੁਸੀਂ ਨਾ ਮੇਰੇ ਮਗਰ ਆਇਓ ਨਹੀਂ ਮੈਂ ਜਾਂਦਾ ਤੁਮ੍ਹ ਜਾ ਆ ਫੋਨ ਇੱਥੇ ਪਿਆ ਰਹਿਣ ਦੋ ਜੇ ਤੈਨ ਫੇਰ ਆਜੂਗਾ ਤੇ ਚੁੱਕ ਲਿਆ ਤੇ ਜੇ ਨਾ ਆਉਗਾ ਤੇ ਕੋਈ ਨਹੀਂ ਕੋਈ ਨਹੀਂ ਮੈਂ ਇੱਥੇ ਰੱਖ ਦਿੰਦਾ ਸਾਇਲੈਂਟ ਕਰ ਦੋ ਨਹੀਂ ਤੂੰ ਕੋਈ ਨਹੀਂ ਇੱਥੇ ਰੱਖ ਦਿੰਦਾ ਲੈ ਵਾਕਿਆ ਸਹੀ ਗੱਲ ਆ ਸੱਚੇ ਬੰਦ ਬੰਦੇ ਦੇ ਸਿਆਣੇ ਕਹਿੰਦੇ ਹੁੰਦੇ ਆ ਵੀ ਮਛੀ ਜਿਹੜੀ ਪੱਥਰ ਚੱਟ ਕੇ ਮੁੜਦੀ ਜਦੋਂ ਕਿਸੇ ਬੰਦੇ ਨੂੰ ਝੁੱਕਰ ਲੱਗਦੀ ਆ ਫੇਰ ਹੀ ਬੰਦਾ ਬੰਦੇ ਦੀ ਕਦਰ ਪਾਉਂਦਾ ਚਲੋ ਇਹ ਅਭੀ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆਜੀ ਤੈਨੂੰ ਭੁੱਲਿਆ ਨਹੀਂ ਆਖੀਦਾ ਫਿਰ ਵੀ ਇਹ ਮੋੜਾ ਹੀ ਆ ਚੰਗਾ ਹੋ ਗਿਆ ਬਰਫੀ ਵੀ ਆਕੇ ਤੇ ਭਾਬੀ ਨੇ ਨਾ ਕਿੰਨੀਆਂ ਗੱਲਾਂ ਕੀਤੀਆਂ ਮੈਂ ਤਾਂ ਸੋਹਣਾ ਮਹਿੰਗੇ ਲਿਆਂਦੀ ਵੀ ਇਹਨਾਂ ਦਾ ਤਾਂ ਚੰਗਾ ਹੀਗਾ ਕਿ ਲੋਰਾਸ ਗੁੱਲੇ ਲੈ ਆਮ ਵਰ ਪ੍ਰੀਤ ਹਾਂਜੀ ਕੀ ਸੋਚਣ ਲਈ ਅੱਪ ਗੱਲਾਂ ਕਰਨ ਬਈਆਂ ਨਹੀਂ ਨਹੀਂ ਹਾਂ ਹੁੰਦਾ ਹੀ ਅਛਾ ਤਮੇ ਆਖਣ ਨਹੀਂ ਹਾਂ ਪੀ ਕੀ ਹੁਣ ਖਾਣਾ ਰੋਟੀ ਰੱਟੀ ਹੁਣ ਪਕਾਈਏ ਖਾਈਏ ਜੋ ਬਣਾ ਲੋਗੇ ਉਹੀ ਖਾ ਲੈਣਾ ਨਹੀਂ ਫੇਰ ਵੀ ਚੱਲ ਤੁਸੀਂ ਪਰੌਣੀਆਂ ਆਈਆਂ ਮਾਵਾ ਧੀਆ ਵੰਡੇ ਆਈਆਂ ਜੇ ਜੋ ਕੋ ਚੰਗੀ ਚੀਜ਼ ਖਾਣੀ ਆ ਜਰਦਾ ਖਾਣਾ ਕੋਈ ਹੋਰ ਚੀਜ਼ ਖਾਣੀ ਆ ਆਲੂ ਵਾਲੇ ਪਰੌਂਠੇ ਖਾਣੀ ਜੋ ਵੀ ਖਾਣਾ ਦੱਸੋ ਨਹੀਂ ਜੋ ਬਣਾ ਲੋਗੇ ਉਹੀ ਵਧੀਆ ਗੇ ਪਿਆਰ ਨਾਲ ਜੋ ਵੀ ਤੁਸੀਂ ਬਣਾ ਲੋਗੇ ਨਹੀਂ ਪਿਆਰ ਤਾਂ ਬਹੁਤ ਆ ਬਾਹੂ ਉਦਾਂ ਮੈਂ ਆਪਣੇ ਮਨ ਸੋਚਣ ਦੇ ਵੀ ਇੱਥੇ ਮੈਂ ਕਿੱਥੇ ਹੁਣ ਰਹਿ ਹੀ ਰਹੂੰਗੀ ਆਲੂਆਂ ਵਾਲੇ ਪਰੌਂਠੇ ਤਾਂ ਆਪਾਂ ਬਾਹਰ ਨਾ ਖਾਈਏ ਅੱਜ ਜਾ ਕੇ ਨੀ ਬਾਜਾਗੇ ਬੜਾ ਖਰਚਾ ਹੋ ਲੈਣਾ ਫਿਰ ਖਰਚੇ ਦੀ ਕਿਹੜੀ ਗੱਲ ਆ ਬਾਪੂ ਖਰਚੇ ਤਾਂ ਹੁੰਦੇ ਹੱਥਾਂ ਦੀ ਮਿਹਨਤ ਵਾ ਕਿੰਨਾ ਕਹਨਾ ਝੋਨਾ ਤਰ ਭਰਾ ਨੇ ਲਾਇਆ ਬਚੇਰੇ ਪੈਸੇ ਆ ਜਾਣੇ ਕਿਤੇ ਬਚੇਰੇ ਪੈਸੇ ਰੱਖੇ ਆ ਤੂੰ ਉਹਨਾ ਟੈਨਸ਼ਨ ਲੈ ਮੈਂ ਤਾਂਵੇਂ ਛੜਿਆਣਾ ਵਾਂਗੂ ਮਾਰਦੀ ਰਹਿਣੀ ਹੁੰਨੀ ਸੀ ਪਰ ਨਾ ਅੱਜ ਮੈਂ ਇਹੋ ਸੋਚਿਆ ਆਪਣੇ ਮਨ 'ਚ ਵੀ ਧੀਆਂ ਨੂੰ ਤੇ ਕਦੀ ਨਹੀਂ ਮਾੜਾ ਕਹਿਣਾ ਚਾਹੀਦਾ ਨਾਲੇ ਮੇਰੀ ਗੱਲ ਸੁਣ ਹੁਣ ਬੀਜੀ ਪਾਪਾ ਜੀ ਵੀ ਨਹੀਂ ਹੈਗੇ ਤੇ ਮੈਂ ਆਖਾਂ ਨਹੀਂ ਕੋਈ ਪਰਪਿਤ ਚਰਨੇ ਹੁਣ ਕਿੰਨਾ ਗੱਲਾਂ ਕਰਨੀਆਂ ਹਟਣਾ ਹੀ ਕਰਨੀਆਂ ਹਨਾ ਹਾਂ ਹੁਣ ਗੱਲਾਂ ਮੈਂ ਕਰਨੀਆਂ ਹੁਣ ਤੇਰੇ ਮਾਪੇ ਨਹੀਂ ਯਾਦ ਹੋਣ ਦੇਣੇ ਅੱਜ ਤੋਂ ਬਾਅਦਾਂ ਦਿਨੇ ਆਓ ਰਾਤ ਆਓ ਜੋ ਮਰਜ਼ੀ ਖਾਓ ਤੇ ਜੋ ਮਰਜ਼ੀ ਮੰਗੋ ਸਭ ਕੁਝ ਹਾਜ਼ਰ ਹੋਊਗਾ ਤੇ ਇਦਾਂ ਕਰ ਆਪਾਂ ਚੱਲ ਜੀਏ ਨਾਲੇ ਤੇ ਕੱਪੜੇ ਬਣਾ ਲਿਆਈਏ ਤੇਰੇ ਵੀ ਤੇ ਸਮਰੀਤ ਦੇ ਵੀ ਤੇ ਆਪਣੇ ਪਾਜੀ ਦੇ ਵੀ ਹਰਨਜੋਤ ਦੇ ਨਹੀਂ ਤਾਂ ਉਹ ਤੁਸੀਂ ਆਪਣੀ ਮਰਜ਼ੀ ਨਾਲ ਬਣਾ ਦੋਗੇ ਨਹੀਂ ਨਹੀਂ ਐਰਖੀ ਤੇ ਮੇਰਾ ਇਰਾਦਾ ਹੈ ਤੇਰੇ ਸੱਸ ਦਾ ਵੀ ਸੂਟ ਲਾ ਦੇਣਾ ਸੋਣਾ ਜਿਆ ਤੇ ਨਾਲੇ ਮੇਰਾ ਬਣਜੂ ਪੱਜਣਾ ਮੈਂ ਆਪਣਾ ਬਣਾ ਲਿਆਉਂਗੀ ਹੈ ਅੱਛਾ ਆਹੋ ਚੱਲ ਜੀ ਚੰਗਾ ਹਾਂ ਚਲੋ ਠੀਕ ਆ ਜੇ ਤੁਸੀਂ ਕਹਿੰਦੇ ਆ ਤਾਂ ਫਿਰ ਚੱਲ ਜਾਨੇ ਆ ਹਾਂ ਪਰ ਬਹੁਤਾ ਨਾ ਖਰਚਾ ਕਰਿਓ ਨਹੀਂ ਨਹੀਂ ਬਹੁਤਾ ਨਹੀਂ ਕਰਨਾ ਖਰਚਾ ਖਰਚਾ ਉਥੇ ਕੀ ਆ ਉਹ ਦੁਕਾਨ ਵਾਲੇ ਨੇ ਉਹ ਪਿਆਈ ਨਹੀਂ ਦਿੱਤਾ ਸਕੈਨਰ ਜਿਹਾ ਉਹਦੇ ਨੇ ਉਧਰ ਪੈਸੇ ਪਾ ਡਣੇ ਨੇ ਤੇ ਸਾਨੂੰ ਤੂੰ ਇਹ ਨਹੀਂ ਪਤਾ ਲੱਗਣਾ ਕਿੰਨੇ ਪਾਤਾ ਤੇ ਕਿੰਨੇ ਨਹੀਂ ਰਿਹਾ ਆਪਾਂ ਤਾਂ ਆਪਣੀ ਮਰਜ਼ੀ ਦੇ ਲਵਾਂਗੇ ਕੱਪੜੇ ਠੀਕ ਆ ਠੀਕ ਹਾਂ ਠੀਕ ਆ ਆਜੋ ਫੇ ਚੱਲ ਜੀ ਹਾਂਜੀ ਆ ਬਾਬੀ ਨੂੰ ਤਾਂ ਪਤਾ ਨਹੀਂ ਅੱਜ ਕੀ ਹੋ ਗਿਆ ਵਾ ਹਾਸੇ ਬੜੀ ਖੁਸ਼ ਵਾ ਚਲ ਖੁਸ਼ ਰਵੇ ਤਾਂ ਚੰਗਾ ਵਾ ਇੰਦਾਂ ਮੇਰੇਆਂ ਫਿਰ ਆਂਦਰਾ ਠੰਡੀਆਂ ਰਹਿੰਦੀਆਂ ਇਹ ਤਾਂ ਮੈਂ ਦੁਖੀ ਹੋ ਗਈ ਜਾਣਾ ਸੀ ਇੱਥੋਂ ਆਸ਼ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਗੇ ਪਹਿਲਾਂ ਤਾਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰੀਆਂ ਜਿੰਨੀਆਂ ਵੀ ਅਸੀਂ ਵੀਡੀਓ ਬਣਾਇਆ ਤੁਸੀਂ ਉਹਨਾਂ ਨੂੰ ਬੇहद ਪਿਆਰ ਦੇ ਰਹੇ ਸਹੀ ਗੱਲ ਆ ਬਹੁਤ ਵਧੀਆ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਅਸੀਂ ਇਹੋ ਜੀ ਵੀਡੀਓ ਬਣਾਏ ਹੋਈ ਸਟੋਰੀ ਬਣਾ ਕੇ ਪਰ ਐਪੀਸੋਡ ਪਾਉਣੇ ਤੇ ਥੋੜੇ ਹੋਣ ਪਰ ਇੱਕ ਚੰਗਾ ਸੰਦੇਸ਼ ਸੇ ਸਮਾਂ ਦੇ ਸਗੀ ਹਾਂ ਪਹਿਲਾਂ ਆਪਾਂ ਸ਼ਰੀਕ ਬਣਾਈ ਫੇਰ ਕਰਜ਼ਾ ਸਾਂਝੇ ਕਰਦਾ ਫਿਰ ਇਹ ਸਟੋਰੀ ਹੀ ਘਰੇਲੂ ਇਹ ਗੁਰਪ੍ਰੀਤ ਦੀ ਹੈਗੀ ਹੀ ਟੁੱਟਦਾ ਮਨ ਪੇਕਾ ਦਵੇ ਕਿੰਨੀ ਬਣਾਉਣੀ ਆ ਕਿ ਉਹ ਅੱਜ ਕੱਲ ਜਿਹੜੇ ਰਿਸ਼ਤੇ ਆ ਨਾ ਪੈਸੇ ਦੇ ਇਲਾਜ ਕਰੇ ਦਾ ਖਤਰੇ ਦੇ ਹੁੰਦੇ ਜਾਂਦੇ ਆ ਸਹੀ ਗੱਲ ਆ ਉਹ ਰਿਸ਼ਤੇ ਰਹਿ ਨਹੀਂ ਆਏ ਅੱਜ ਕੱਲ ਖੂਨਸ ਪੈਦ ਹੋ ਗਏ ਆ ਕੀ ਗੱਲ ਕਰੀ ਆ ਤੇ ਆਪਣਾ ਪੇਕਿਆਂ ਤੇ ਮਾਂ ਨੂੰ ਹੁੰਦਾ ਵਾ ਜਿਹੜਾ ਕਿ ਅੱਜ ਹੁਣ ਟੁੱਟਦਾ ਜਾਂਦਿਆ ਵਾ ਜੋ ਗਾਂ ਕਹਿ ਲੋ ਕਿ ਮਗਿਆਈ ਕਰਕੇ ਜਾਂ ਕਿਦਾਂ ਵਾ ਪਰ ਧੀयां ਜਿਹੜੀਆਂ ਵਾ ਉਹ ਇਹ ਨਹੀਂ ਚਾਹੁੰਦੀਆਂ ਹੁੰਦੀਆਂ ਕਿ ਕੋਈ ਪੈਸਾ ਦੇਈਏ ਜਾਂ ਕੋਈ ਚੀਜ਼ ਲਿਆਏ ਇਹ ਸਿਰਫ ਉਹਨਾਂ ਨੂੰ ਮਾਣ ਹੁੰਦਾ ਕਿ ਸਹੁਰੇ ਘਰ ਜਾ ਕੇ ਆਪਣੇ ਪੇਕਿਆਂ ਦੀ ਟੌਰ ਬਣਾਈਏ ਬਣਾਈਏ ਜਿੰਨਾ ਚਿਰ ਮਾਪੇ ਜਿੰਦੇ ਹੁੰਦੇ ਆ ਉਹਦੋਂ ਧੀਆਂ ਨੂੰ ਬੜਾ ਮਾਣ ਹੁੰਦਾ ਵੀ ਸਾਡੇ ਮਾਪੇ ਆਹੀਂ ਜੋ ਮਰਜੀ ਚੀਜ਼ ਲੈ ਆਈਏ ਨਾ ਲੈ ਆਈਏ ਜਦੋਂ ਮਾਪੇ ਮੁੱਕ ਜਾਂਦੇ ਆ ਫਿਰ ਭਰਾਵਰ ਜਾਈ ਵੇਥਾਂ ਚ ਗੱਲ ਆ ਜਾਂਦੀ ਆ ਫਿਰ ਉਹ ਵੀ ਸੋਚਦੇ ਆ ਵੀ ਆਹੋ ਕਿ ਲੈ ਬਈ ਕੁਝ ਲੈਣਾ ਇਹਨਾਂ ਨੇ ਇਦਾਂ ਓਦਾਂ ਜਿਹੜਾ ਫਿਰ ਬੱਚਿਆਂ ਦੇ ਨਾਂ ਪਿਆੜੀਆਂ ਹੋ ਜਾਂਦੀਆਂ ਭੈਣ ਆਪਣੇ ਭਰਾਵਾਂ ਨੂੰ ਸਾਰੇ ਆਪਣੇ ਹੱਥ ਵੱਢ ਕੇ ਦੇਉਂਦੀਆਂ ਵਾਂ ਕਦੀ ਕਿਸੇ ਭੈਣ ਨੇ ਪੇਕਿਆਂ ਤੋਂ ਪਹਿਲੀ ਨਹੀਂ ਖੜੀ ਤੇ ਚਲੋ ਆਪਾਂ ਕੋਈ ਯਾਦੀ ਗੱਲ ਕਰ ਨਹੀਂ ਸਕਦੇ ਹਨਾ ਇਸੇ ਮਾਣ ਕਰਕੇ ਹੈ ਨਾ ਵੀ ਕੋਈ ਸਾਨੂੰ ਕਵੇ ਨਾ ਕੁਝ ਵੀ ਸਾਡੇ ਪੇਕਿਆਂ ਦਾ ਮਾਣ ਰਵੇ ਸਾਡੇ ਦਿਨ ਮਾਰ ਤੇ ਉੰਦੇ ਰਹਿਣ ਭਾਵੇਂ ਖਾਲੀ ਹੱਥ ਹੀ ਪਿਆਰ ਦੇ ਜਾਣ ਆਣ ਕੇ ਖਲੋ ਜਾਣ ਹਨ ਤਾਂ ਵੀ ਬੜਾ ਮਾਣ ਹੈ ਬਿਲਕੁਲ ਜੀ ਬਿਲਕੁਲ ਬਿਲਕੁਲ ਤੇ ਉਹ ਵੀ ਪ੍ਰੋਗਰਾਮ ਉਹ ਪੇਕਿਆਂ ਦੇ ਨਾਂ ਦੀ ਜਿਹੜੇ ਸੋਭਦੇ ਆ ਭੈਣ ਭਰਾਵਾਂ ਨਾਲ ਹੀ ਸੋਭਦੇ ਆ ਜਿੱਥੇ ਭੈਣ ਭਰਾਵਾਂ ਨੇ ਖੜਨਾ ਪਰਜਾਂ ਜਾਨੇ ਖੜਨਾ ਉੱਥੇ ਉਹ ਜਗ੍ਹਾ ਜਿਹੜੀ ਹੋਰ ਕੋਈ ਨਹੀਂ ਲੈ ਸਕਦਾ ਲੈ ਸਕਦਾ ਹਾਂ ਇਹ ਗੱ ਇਨ ਮੈਂ ਇਨਾ ਮੱਥੇ ਵੱਟ ਪਾਇਆ ਇੰਨੀਆਂ ਗੱਲਾਂ ਕੀਤੀਆਂ ਵੀ ਮੈਨੂੰ ਆਪ ਆਪਣੇ ਪੇਕੇਆਂ ਤੇ ਬੜਾ ਮਾਣ ਏ ਕਿ ਮੇਰੇ ਪੇਕੇ ਬੜੇ ਚੰਗੇ ਆ ਅੱਜ ਮੇਰੇ ਭਰਾ ਨੇ ਮੈਨੂੰ ਖੁਦ ਆਪ ਹੀ ਜਵਾਬ ਦੇ ਦਿੱਤਾ ਵੀ ਤੂੰ ਸਾਡੇ ਘਰ ਹੀ ਨਾ ਆਈ ਪਰ ਜਾਈ ਤੇਰੇ ਨੇ ਵੜ ਨਹੀਂ ਦੇਣਾ ਤੈਨੂੰ ਪਰ ਮੈਨੂੰ ਵੀ ਅਹਿਸਾਸ ਹੋ ਗਿਆ ਬੜਾ ਔਖਾ ਰੋਲ ਸੀ ਦੇ ਗਰੰਟੀ ਵਾਸਤੇ ਬੜਾ ਔਖਾ ਸੀ ਬੜੇ ਬੜੇ ਆਏ ਹਾਂ ਤੇ ਚਲੋ ਧੰਨਵਾਦ ਇਹਨਾਂ ਬਹੁਤ ਵਧੀਆ ਕੀਤਾ ਹੈਗਾ ਵੀ ਇੱਕ ਸਾਡਾ ਇੱਕ ਛੋਟਾ ਜਿਹਾ ਚੈਨਲ ਆ ਜੇ ਸ਼ੁਰੂ ਸ਼ੁਰੂਆਤ ਹੋ ਸਾਡੀ ਹਾਂ ਇਹ ਤੇ ਹੈ ਹੀ ਆ ਅਸੀਂ ਤੁਹਾਡੇ ਪਿਆਰ ਪਿਆਰ ਤੋਂ ਨੇ ਤੁਹਾਡਾ ਵੀ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਜਾਂ ਕੇ ਅਸੀਂ ਵੀ ਨਾ ਥੋੜੀ ਤਰੱਕੀ ਕਰ ਸਕੀ ਹੈ ਨਾ। ਹੋਰ ਭੈਣ ਭਰਾਵਾਂ ਨਾਲ ਹੀ ਬੰਦਾ ਵੱਡਾ ਹੁੰਦਾ ਵਾ ਜਿਹੜੇ ਵੇਖਦੇ ਆ ਕਮੈਂਟ ਕਰਦੇ ਆ ਤੇ ਆਪਣੇ ਲਾਈਕ ਕਰਦੇ ਆ ਤੇ ਉਹਨੇ ਨਾਲ ਹੀ ਸਾਡਾ ਵੀ ਹੌਸਲਾ ਵਧਦਾ। ਨਾਲੇ ਸਾਡੇ ਇੱਕ ਸਬਸਕ੍ਰਾਈਬਰ ਵਧੇ ਆ ਨਾਲੇ ਹੱਥਾ ਮਤਲਬ ਚੈਨਲ ਜਿਹੜਾ ਉਹ ਵਿਊ ਜਿਆਦੇ ਹੋਏ ਆ ਤੇ ਇਹ ਵੀ ਵੱਧ ਤੋਂ ਵੱਧ ਹੋਰ ਜਿਆਦਾ ਵਿਊ ਹੋਣ ਤੇ ਫਿਰ ਹੋਰ ਜਿਆਦਾ ਚਾਹ ਨਾਲ ਬੰਦਾ ਕੰਮ ਕਰਦਾ ਵਾ। ਜਿਹੜਾ ਮੇਰੇ ਪੇਕੇਆਂ ਤੋਂ ਫੋਨ ਆ ਗਿਆ ਵੀ ਤੂੰ ਨਾ ਇੱਥੇ ਆਵੇਂ ਤੇਰੀ ਪਰਝਾਈ ਗੱਲਾਂ ਕਰਦੀ ਆ। ਯਾਰੀ ਮੈਨੂੰ ਦੁੱਖ ਹੋਇਆ ਵਾ ਕਿ ਵੀ ਜੇ ਮੈਨੂੰ ਪਿਛੋਂ ਤੱਕ ਲੱਗਾ ਵਾ ਕਿ ਮੈਂ ਆਪਣੀ ਨਾਨਾ ਨਾਲ ਇਦਾਂ ਕਰਦੀ ਤਾਂ ਆਏ ਮੇਰੇ ਨਾਲ ਵੀ ਹੁਣ ਇਹੋ ਖੁਸ਼ੀ ਹੋਣ ਲੱਗਾ ਅੱਖਾਂ ਤੇ ਫੁੱਲ ਗਈਆਂ ਸਿਆਣੇ ਕਹਾਂ ਨਹੀਂ ਜਿਹੜਾ ਜਹਾ ਬੀਜੋਗ ਤੇਹਾ ਵੱਡੋ ਹੋਵੇ ਤੇ ਫਿਰ ਅੱਖਾਂ ਫੁੱਲ ਜਾਂਦੀਆਂ ਇਦਾਂ ਹੀ ਤੇ ਪਰ ਮੈਂ ਨਹੀਂ ਵੀ ਇਹ ਮੌਕਾ ਨਾ ਹੀ ਆਵੇ ਨਾ ਹੀ ਆਪਣੀਆਂ ਨਾਨਾ ਨੂੰ ਗੁੱਸੇ ਹੋਏ ਤੇ ਨਾ ਸਾਡੇ ਪੇਕਿਆਂ ਤੁਹਾਨੂੰ ਮਾੜੀ ਖਬਰ ਆਵੇ। ਰੱਖੜੀ ਦਾ ਤਿਉਹਾਰ ਉਹ ਨਾਲ ਉਹ ਬੜੇ ਆਪਣੇ ਪਿਆਰ ਨਾਲ ਹੱਸ ਖੇਡ ਕੇ ਸਾਰੇ ਬੜੇ ਤਰੀਕੇ ਸੋਹਣੇ ਤਰੀਕੇ ਨਾਲ ਬਣਾਉਂਦਾ। ਕੋਈ ਭਾਬੀ ਆਪਣੀਆਂ ਨਾਨਾ ਦੇ ਮੱਥੇ ਵਟਣਾ ਪਾਵੇ। ਪਾਵੇ। ਹੈਂ? ਥੋੜਾ ਦੋ ਖੁਸ਼ ਹੋ ਕੇ ਦੋ ਬੀ। ਤੇ ਨਾਨਾ ਵੀ ਖੁਸ਼ ਹੋ ਕੇ ਜਾਣ। ਤਨਾਰਾਲ ਬੋਦਾ ਮੂਨਾ ਆਰਡਰ ਵੀ ਸਾਨੂੰ ਆ ਚਾਹੀਦਾ ਆ ਆਪੋ ਆਪਣਾ ਵੇਖ ਜਿੱਦਾਂ ਦਾ ਕੋਈ ਛੜਦਾ ਬੰਦਾ ਜਿੱਦਾਂ ਦੇ ਜਿੱਦਾਂ ਨਹੀਂ ਭਰਾ ਨਹੀਂ ਪਹੁੰਚਾ ਉਹਨੇ ਆਪਣਾ ਆਪਣੀ ਲੋੜ ਤੋਂ ਵੱਧ ਦੇਣਾ ਹੀ ਦੇਣਾ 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 ਪਰ ਦੇਣ ਪਿਆਰ ਨਾਲ ਪਰ ਜਾਈਆਂ ਵੀ ਪਿਆਰ ਕਰਨ ਵੀ ਇਹ ਵੀ ਇਹ ਕਰਦੀਆਂ ਜਿੱਦਾਂ ਅਸੀਂ ਆ ਕੇ ਇਹ ਕਰਦੀਆਂ ਤਿਆਂ ਵੀ ਇਹ ਕਰਦੀਆਂ ਤਿਆਂ ਆ ਤੇ ਸਦਾ ਪੂਰਾ ਚਾਹੀਦਾ ਪੇਕੇਆਂ ਦਾ ਚਲੋ ਠੀਕ ਆ ਜੀ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ